ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਤੋਂ ਇੱਕ ਵਾਰੀ ਫੇਰ ਤੁਹਾਡੇ ਨਾਲ ਜੁੜੇ ਹਾਂ ਔਰ ਤਾਜ਼ਾ ਜਿਹੜਾ ਮਾਮਲਾ ਹੈ, ਉਹ ਰਾਸ਼ਟਰੀ ਤੇ ਅੰਤਰਰਾਸ਼ਟਰੀ ਸਤਰ ਤੇ ਜਿਹੜੀ ਜੁੜੀ ਹੋਈ ਅ, ਇੱਕ ਜੁਐਲਰੀ ਚੇਨ ਨੂੰ ਲੈ ਕੇ, ਜੁਐਲਰੀ ਵੱਡੇ ਨਾਮ ਬ੍ਰਾਂਡ ਜੁਐਲਰੀ ਸ਼ੋਰੂਮਸ ਨੂੰ ਲੈ ਕੇ ਜਿਹੜੀ ਸਾਹਮਣੇ ਆ ਰਹੀ ਹੈ, ਉਹ Kalyan Jeweller। ਜੀ ਹਾਂ, Kalyan Jeweller, ਜਿਹੜੇ ਕਿ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਮਿਲਾ ਕੇ ਲਗਭਗ ਸਾਢੇ ਤਿੰਨ ਸੌ ਤੋਂ ਜ਼ਿਆਦਾ ਸਟੋਰ ਚਲਾ ਰਹੇ ਹੈ ਤੇ ਲੋਕਾਂ ਨੂੰ ਜੁਐਲਰੀ ਵੇਚ ਰਹੇ ਹੈ, ਫਿਰ ਚਾਹੇ ਉਹ ਜੁਐਲਰੀ ਸੋਨੇ ਦੀ ਹੋਵੇ, ਡਾਇਮੰਡ ਦੀ ਹੋਵੇ, ਔਰ ਲੋਕ ਇਹਨਾਂ ਤੇ ਅੱਖਾਂ ਬੰਦ ਕਰਕੇ ਟਰਸਟ ਕਰ ਰਹੇ ਹੈ, ਕਿਉਂਕਿ ਲੋਕਾਂ ਦੇ ਵਿੱਚ ਇੱਕ ਇਹੋ ਜਿਹੀ ਸੋਚ ਹੁੰਦੀ ਹੈ ਕਿ ਏਡੀ ਵੱਡੀ ਕੰਪਨੀ ਜਿਹੜੀ ਹੈ, ਉੱਥੇ ਕਿਸੇ ਤਰੀਕੇ ਦੀ ਛਲ ਕਪਟ ਨਹੀਂ ਹੋਏਗਾ, ਧੋਖਾਧੜੀ ਨਹੀਂ ਹੋਏਗੀ। ਇਹੋ ਜਿਹੀ ਕੰਪਨੀਆਂ ਆਪਣੇ ਵਿਸ਼ਵਾਸ ਨੂੰ ਬਣਾਉਣ ਲਈ ਵੱਡੇ ਵੱਡੇ ਫਿਲਮ ਸਟਾਰਾਂ ਨੂੰ ਜਿਹੜਾ ਹੈਗਾ ਉਹ ਆਪਣੇ ਬ੍ਰਾਂਡ ਐਮਬੈਸਡਰ ਵੀ ਰੱਖਦੇ ਨੇ। ਸੋ ਅ, ਕਰੋੜਾਂ ਰੁਪਏ ਖਰਚ ਕਰਕੇ ਬ੍ਰਾਂਡ ਐਮਬੈਸਡਰ ਵੀ ਚੁਣੇ ਜਾਂਦੇ ਆ ਤੇ ਅਮਿਤਾਭ ਬੱਚਨ, ਜੀ ਹਾਂ, ਜਿਹੜੇ ਬਾਲੀਵੁੱਡ ਦੇ ਮਹਾਨਾਇਕ ਦਾ ਜਿਨ੍ਹਾਂ ਨੂੰ ਖਿਤਾਬ ਦਿੱਤਾ ਗਿਆ ਅਮਿਤਾਭ ਬੱਚਨ, ਉਹਨਾਂ ਨੂੰ ਵੀ ਇਸ ਕੰਪਨੀ ਨੇ ਇੱਕ ਬ੍ਰਾਂਡ ਐਮਬੈਸਡਰ ਦੇ ਤੌਰ ਤੇ ਕਾਫੀ ਲੰਬੇ ਸਮੇਂ ਤੋਂ ਆਪਣੇ ਨਾਲ ਜੋੜਿਆ ਹੋਇਆ ਹੈ। ਪਰ ਹੁਣ ਦੱਸ ਦਈਏ ਕਿ ਇਹੋ ਜਿਹੇ ਬ੍ਰਾਂਡ ਐਮਬੈਸਡਰਾਂ ਦੀ ਵੀ ਛਵੀ ਖਰਾਬ ਕੀਤੀ ਜਾ ਰਹੀ ਹੈ ਇਹੋ ਜਿਹੇ ਜੂਲਰ ਚੇਨ ਵੱਲੋਂ। ਸੋ ਦੱਸ ਦਈਏ, ਤਾਜ਼ਾ ਮਾਮਲਾ ਲੁਧਿਆਣਾ ਤੋਂ ਆਇਆ ਹੈ ਕਿ Kalyan Jeweller ਲੁਧਿਆਣਾ ਨੂੰ ਜਿਹੜਾ ਕੰਜ਼ਿਊਮਰ ਕੋਰਟ ਨੇ ਇੱਕ ਲੱਖ ਰੁਪਏ ਦਾ ਜੁਰਮਾਨਾ ਲਗਾ ਦਿੱਤਾ ਹੈ। ਜੀ ਹਾਂ, ਇਹ ਕੋਈ ਗੱਲ ਅਸੀਂ ਨਹੀਂ ਕਹਿ ਰਹੇ, ਬਲਕਿ ਕੰਜ਼ਿਊਮਰ ਕੋਰਟ ਦੇ ਵਿੱਚ ਪ੍ਰੂਵ ਹੋਈ ਹੈ, ਜਿਸ ਤੋਂ ਬਾਅਦ ਕੰਜ਼ਿਊਮਰ ਕੋਰਟ ਨੇ Kalyan Jeweller ਨੂੰ ਇੱਕ ਲੱਖ ਰੁਪਏ ਦਾ ਜੁਰਮਾਨਾ ਲਗਾ ਦਿੱਤਾ ਹੈ। ਅ, ਗੱਲ ਜੁਰਮਾਨੇ ਦੀ ਨਹੀਂ ਹੈ ਇੱਥੇ, ਏਡੀ ਵੱਡੀ ਚੇਨ ਹੋਣਾ, ਉੱਨੀ ਸੌ ਤਰਾਨਵੇਂ ਤੋਂ ਆਪਣੇ ਆਪ ਨੂੰ ਪੂਰੇ ਅ, ਦੇਸ਼ ਹੀ ਨਹੀਂ ਬਲਕਿ ਵਿਸ਼ਵ ਦੇ ਵਿੱਚ ਅਲੱਗ-ਅਲੱਗ ਦੇਸ਼ਾਂ 'ਚ ਵੀ ਵਪਾਰ ਕਰਦੇ ਹੋਏ ਇੱਕ ਟਰਸਟ ਜਿਹੜਾ ਕ੍ਰੀਏਟ ਕਰਕੇ ਅ, ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਅਸੀਂ ਪਿਓਰ ਸੋਨਾ ਵੇਚਦੇ ਹਾਂ, ਅਸੀਂ ਪਿਓਰ ਜੁਐਲਰੀ ਵੇਚਦੇ ਹਾਂ, ਇੱਥੇ ਠੱਗੀ ਠੋਰੀ ਨਹੀਂ ਹੁੰਦੀ, ਇੱਕ ਬ੍ਰਾਂਡ ਕ੍ਰੀਏਟ ਕਰਨਾ ਔਰ ਉਸ ਬ੍ਰਾਂਡ ਦੀ ਆੜ ਦੇ ਵਿੱਚ ਆਮ ਭੋਲੀ ਭਾਲੀ ਜਨਤਾ ਦੇ ਨਾਲ ਜਿਹੜਾ ਐਦਾਂ ਦੀ ਠੱਗੀ ਠੋਰੀ ਕਰਨਾ, ਇਹ ਬੜੀ ਹੈਰਾਨੀਜਨਕ ਗੱਲ ਜਿਹੜੀ ਹੈ ਸਾਹਮਣੇ ਆਈ ਹੈ। ਗੱਲ ਇੱਕ ਲੱਖ ਰੁਪਏ ਦੀ ਜੁਰਮਾਨੇ ਦੀ ਨਹੀਂ ਹੈ, ਕਿਉਂਕਿ ਜੁਐਲਰੀ ਜਿਹੜੀ ਖਰੀਦੀ ਜਾਂਦੀ ਹੈ, ਉਹ ਖਰੀਦੀ ਜਾਂਦੀ ਹੈ ਇੱਕ ਵਿਸ਼ਵਾਸ ਤੇ। ਜੁਐਲਰੀ ਅ, ਸੋਨਾ ਹੋਵੇ, ਚਾਹੇ ਚਾਂਦੀ ਹੋਵੇ ਜਾਂ ਚਾਹੇ ਡਾਇਮੰਡ ਹੋਵੇ, ਕੋਈ ਵੀ ਇਨਸਾਨ ਜੁਐਲਰੀ ਉੱਥੇ ਜਾ ਕੇ ਖਰੀਦਦਾ ਹੈ ਆਪਣੀ ਐਕਸਟਰਾ ਮਨੀ, ਆਪਣੀ ਸੇਵਿੰਗਸ ਨੂੰ ਲੈ ਕੇ, ਜਿਹੜੀ ਅਸੀਂ ਫਿਊਚਰ ਲਈ ਸੰਭਾਲ ਰੱਖਦੇ ਹਾਂ, ਆਪਣੇ ਫਿਊਚਰ ਪਲੈਨਿੰਗ ਦੇ ਲਈ ਇਸਤੇਮਾਲ ਕਰਦੇ ਹਾਂ। ਸੋ ਉਸ ਪੈਸੇ ਦੇ ਨਾਲ ਇਸ ਜੁਐਲਰੀ ਨੂੰ ਖਰੀਦਿਆ ਜਾਂਦਾ ਹੈ ਜੇ ਤਾਂ ਕਿ ਇਹ ਸਾਡੇ ਘਰ 'ਚ ਪ੍ਰੋਸਪੈਰਿਟੀ ਲੈ ਕੇ ਆਵੇ, ਸਾਡੇ ਘਰ 'ਚ ਇਹਦੇ ਨਾਲ ਵਾਧਾ ਹੋਵੇ, ਵਧੇ ਫੁੱਲੇ। ਸੋ ਘਰ ਦੀ ਗਰੋਥ ਵੀ ਇਹਦੇ ਨਾਲ ਦੇਖੀ ਜਾਂਦੀ ਹੈ। ਪਰ ਇੱਥੇ ਆਮ ਜਨਤਾ ਨੂੰ ਕੀ ਪਤਾ ਕਿ ਏਡੇ ਵੱਡੇ ਵੱਡੇ ਬ੍ਰਾਂਡਸ ਦੀ ਆੜ ਦੇ ਵਿੱਚ ਜਿਹੜੇ ਨਾਮ ਬਣਾ ਕੇ ਵੱਡੇ ਵੱਡੇ ਬਾਲੀਵੁੱਡ ਜਿਹੜੇ ਅਭਿਨੇਤਾਵਾਂ ਨੂੰ ਐਜ਼ ਏ ਬ੍ਰਾਂਡ ਅੰਬੈਸਡਰ ਲੈ ਕੇ ਇੱਕ ਜਿਹੜਾ ਛਲਾਵਾ ਦਿਖਾਇਆ ਜਾਂਦਾ, ਕਰੋੜਾਂ ਰੁਪਏ ਦੀ ਐਡਵਰਟਾਈਜ਼ਿੰਗ ਕੀਤੀ ਜਾਂਦੀ ਹੈ, ਤੇ ਉਹਦੇ ਵਿੱਚ ਐਂਡ ਦੇ ਵਿੱਚ ਕੀ ਕੀਤਾ ਜਾਂਦਾ ਕਿ ਆਮ ਜਨਤਾ ਨੂੰ ਟਾਇਰ ਟੂ, ਟਾਇਰ ਥ੍ਰੀ ਸਿਟੀਜ਼ ਦੇ ਵਿੱਚ ਜਾ ਕੇ ਜਿਹੜਾ ਲੋਕਾਂ ਨੂੰ ਠੱਗੀ ਮਾਰੀ ਜਾਂਦੀ ਹੈ। ਇਹ ਅਸੀਂ ਕੋਈ ਐਵੇਂ ਨਹੀਂ ਕਹਿ ਰਹੇ, ਬਲਕਿ ਜਿਹੜੇ ਕਿ ਕੋਰਟ, ਮਾਨਯੋਗ ਕੋਰਟ ਨੇ ਇੱਕ ਫੈਸਲਾ ਦਿੱਤਾ, ਜਿਸ ਤੋਂ ਬਾਅਦ ਅੱਖਾਂ ਹੀ ਖੁੱਲ ਜਾਂਦੀਆਂ ਕਿ ਕਿੱਦਾਂ Kalyan Jeweller ਵਰਗੀ ਇੱਕ ਕੰਪਨੀ ਜਿਹੜੇ ਕਿ ਏਡੇ ਵੱਡੇ ਤਰ ਤੇ ਪੱਧਰ ਤੇ ਸਟੋਰ ਚਲਾ ਰਹੀ ਹੈ, ਲੋਕ ਰੋਜ਼ ਲੱਖਾਂ ਕਰੋੜਾਂ ਲੋਕਾਂ ਨੂੰ ਲੋਕ ਉਹਦੇ ਤੇ ਵਿਸ਼ਵਾਸ ਕਰਕੇ ਉੱਥੋਂ ਸੋਨਾ ਚਾਂਦੀ ਖਰੀਦ ਰਹੇ ਨੇ, ਸੋ ਉਹਨਾਂ ਦੇ ਵਿਸ਼ਵਾਸ ਨੂੰ ਵੀ ਇਹ ਠੱਗਿਆ ਗਿਆ। ਸੋ ਅਸੀਂ ਇਹ ਸਮਝਦੇ ਕਿ ਲੱਖ ਰੁਪਏ ਦਾ ਜੁਰਮਾਨਾ ਨਹੀਂ ਹੈ ਇਹ, ਬਲਕਿ ਏਡੇ ਵੱਡੇ ਬ੍ਰਾਂਡ ਤੇ ਇੱਕ ਕੰਜ਼ਿਊਮਰ ਦੇ ਨਾਲ ਠੱਗੀ ਕਰਨ ਦਾ ਇੱਕ ਜਿਹੜਾ ਹੈਗਾ ਉਹਨੂੰ ਇੱਕ ਉਹਦੇ ਤੇ ਇੱਕ ਬਹੁਤ ਵੱਡੀ ਮਾਰ ਹੈ, ਬਲਕਿ ਇੱਕ ਵਿਸ਼ਵਾਸ ਜਿਹੜਾ ਉਹਨੇ ਠੱਗਿਆ ਲੋਕਾਂ ਦਾ, ਲੋਕਾਂ ਦੇ ਨਾਲ ਠੱਗੀ ਕੀਤੀ ਹੈ, ਵਿਸ਼ਵਾਸ ਤੋੜਿਆ ਹੈਗਾ। ਔਰ ਬਹੁਤ ਸਾਰੇ, ਇਹ ਤਾਂ ਇੱਕ ਕੰਜ਼ਿਊਮਰ ਦਾ ਮਾਮਲਾ ਸਾਹਮਣੇ ਆਇਆ, ਬਹੁਤ ਸਾਰੇ ਹੋਰ ਵੀ ਕੰਜ਼ਿਊਮਰ ਹੋਣਗੇ ਜਿਨ੍ਹਾਂ ਦੀ ਸ਼ਾਇਦ ਅੱਜ ਅੱਖਾਂ ਖੁੱਲ ਜਾਣਗੀਆਂ, ਉਹਨਾਂ ਦਾ ਵਿਸ਼ਵਾਸ ਟੁੱਟ ਜਾਏਗਾ। ਆਉਣ ਵਾਲੇ ਦਿਨਾਂ 'ਚ ਉਹ ਸ਼ਾਇਦ ਹੁਣ Kalyan Jeweller ਤੇ ਦੁਬਾਰਾ ਇੰਨਾ ਭਰੋਸਾ ਨਹੀਂ ਕਰ ਪਾਣਗੇ। ਔਰ ਇਹ ਗੱਲ ਐ ਨਹੀਂ ਕਿ ਇੱਕ ਦਿਨ ਦੀ ਕਹਾਣੀ ਹੈ, ਇਹ ਜਿਹੜਾ ਕਿੱਸਾ ਸਾਲ ਦੋ ਹਜ਼ਾਰ ਇੱਕੀ ਦੇ ਕਿੱਸਾ ਦੱਸਿਆ ਜਾ ਰਿਹਾ, ਜਿਹਦੇ ਵਿੱਚ ਇੱਕ ਲੁਧਿਆਣੇ ਸ਼ਹਿਰ ਦੇ ਡਾਬਾ ਰੋਡ ਦੇ ਅਰਸ਼ਪ੍ਰੀਤ ਸਿੰਘ ਨੇ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਨਾਲ ਜਾ ਕੇ ਇੱਥੋਂ ਦੀ ਕੁਝ ਜੁਐਲਰੀ ਖਰੀਦੀ, ਜਿਹਦੇ ਵਿੱਚ ਬ੍ਰੈਸਲੇਟ ਜਾਂ ਇੱਕ ਸ਼ਾਇਦ ਸੈੱਟ ਖਰੀਦਿਆ ਗਿਆ, ਲੇਡੀਜ਼ ਸੈੱਟ ਖਰੀਦਿਆ ਗਿਆ, ਜਿਹਨੂੰ ਕਿ ਕੰਪਨੀ ਵੱਲੋਂ, ਸ਼ੋਰੂਮ ਦੇ ਉੱਥੇ ਦੇ EMPLOYEES ਵੱਲੋਂ, ਕਰਮਚਾਰੀਆਂ ਵੱਲੋਂ ਇਹ ਕਹਿ ਕੇ ਦਿੱਤਾ ਗਿਆ ਕਿ ਇਹ ਬਾਈ ਕੈਰਟ ਦਾ ਵਿੱਚ ਬਣਿਆ ਹੋਇਆ, ਸੋਨੇ ਦੇ ਨਾਲ ਬਣਿਆ ਹੋਇਆ, ਔਰ ਬਾਈ ਕੈਰਟ ਦੇ ਹਿਸਾਬ ਨਾਲ ਹੀ ਉਹਨਾਂ ਤੋਂ ਪੈਸੇ ਚਾਰਜ ਕੀਤੇ ਗਏ। ਪਰ ਕੁਦਰਤੀ ਗੱਲ, ਚੰਗੀ ਗੱਲ ਇਹ ਹੈ ਕਿ ਜਿਹੜੇ ਗਾਹਕ ਸੀਗੇ ਉਹ ਥੋੜੇ ਮਤਲਬ ਅਵੇਅਰ ਸੀਗੇ ਜਾਂ ਜਾਗਰੂਕ ਸੀਗੇ, ਉਹਨਾਂ ਨੂੰ ਸ਼ੱਕ ਹੋਇਆ ਤੇ ਉਹਨਾਂ ਨੇ ਇਸ ਦੀ ਬਾਹਰੋਂ ਇੱਕ ਨਿੱਜੀ ਲੈਬ ਤੋਂ ਜਾਂਚ ਕਰਾ ਲਿੱਤੀ। ਜਦੋਂ ਜਾਂਚ ਕਰਾਈ ਗਈ ਤੇ ਉਹਦੇ ਵਿੱਚ ਇੱਕ ਖੁੱਲ੍ਹ ਕੇ ਸਾਹਮਣੇ ਆਇਆ ਕਿ ਇਹ ਜਿਹੜਾ ਸੋਨੇ ਦੀ ਪਿਉਰਿਟੀ ਹੈ ਉਹ ਪਝੱਤਰ ਪਰਸੈਂਟ ਹੈ, ਯਾਨੀ ਕਿ ਉਹ ਅਠਾਰਾਂ ਪਰਸੈਂਟ ਅਠਾਰਾਂ ਜਿਹੜਾ ਹੈਗਾ ਕੈਰੇਟ ਦਾ ਗੋਲਡ ਦੇ ਬਰਾਬਰ ਹੈਗਾ। ਸੋ ਜਿਸ ਤੋਂ ਬਾਅਦ ਉਹ ਕਸਟਮਰ ਦਾ ਮਨ ਟੁੱਟ ਗਿਆ, ਉਹਦਾ ਵਿਸ਼ਵਾਸ ਟੁੱਟ ਗਿਆ। ਉਹਨਾਂ ਨੇ ਹਾਲਾਂਕਿ ਸਿੱਧਾ ਕੋਰਟ ਜਾਣ ਦੀ ਬਜਾਏ ਪਹਿਲਾਂ ਕੰਪਨੀ ਦੇ ਉੱਚ ਅਧਿਕਾਰੀਆਂ ਨੂੰ ਮੇਲ ਕੀਤੀ, ਉਹਨਾਂ ਦੇ ਨਾਲ ਬਾਰ-ਬਾਰ ਕਮਿਊਨੀਕੇਸ਼ਨ ਕਰਨ ਦੀ ਕੋਸ਼ਿਸ਼ ਕੀਤੀ, ਪਰ ਕਿਤੇ ਵੀ ਜਿਹੜਾ ਕੰਪਨੀ ਦੀ ਮੈਨੇਜਮੈਂਟ ਦੇ ਨੋਟਿਸ ਲਿਆਉਣ ਤੇ ਜਾਂ ਲਿਆਏ ਜਾਣ ਤੋਂ ਬਾਅਦ ਵੀ ਮੈਨੇਜਮੈਂਟ ਵੱਲੋਂ ਵੀ ਇੱਥੇ ਅਣਦੇਖੀ ਕੀਤੀ ਗਈ ਜਾਂ ਜਾਣਬੁੱਝ ਕੇ ਇਹਨੂੰ ਇਗਨੋਰ ਕੀਤਾ ਗਿਆ। ਇਹ ਤਾਂ ਜਿਹੜਾ ਮੈਨੇਜਮੈਂਟ ਦਾ ਦਿਲ ਜਾਣਦਾ ਜਾਂ ਮੈਨੇਜਮੈਂਟ ਦੇ ਲੋਕ ਜਾਣਦੇ ਹੈ ਕਿ ਕੀ ਹੋਇਆ, ਕਿਸ ਲੈਵਲ ਤੇ ਅਣਗਹਿਲੀ ਹੋਈ ਹੈ, ਇਹ ਠੱਗੀ ਸੋਚ ਸਮਝ ਕੇ ਮਾਰੀ ਗਈ ਹੈ। ਪਰ ਕੁੱਲ ਮਿਲਾ ਕੇ ਜਦੋਂ ਕੰਜ਼ਿਊਮਰ ਦੀ ਕਿਤੇ ਵੀ ਕੋਈ ਸੁਣਵਾਈ ਨਹੀਂ ਹੋਈ ਤਾਂ ਉਹਨੇ ਕੰਜ਼ਿਊਮਰ ਕੋਰਟ ਦਾ ਦਰਵਾਜ਼ਾ ਖਟਖਟਾਇਆ ਤੇ ਅੱਜ ਦੋ ਹਜ਼ਾਰ ਪੱਚੀ ਚ ਉਹਨੂੰ ਇਨਸਾਫ ਮਿਲਦਾ। ਤੁਸੀਂ ਸੋਚੋ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਖਰੀਦੇ ਗਏ ਸੋਨੇ ਤੋਂ ਜਿਹੜੀ ਚੀਜ਼ਾਂ ਹੋਈਆਂ, ਜਦੋਂ ਉਹਨੂੰ ਪਤਾ ਲੱਗਿਆ ਇੱਕ ਪਾਸੇ ਉਹਦੇ ਨਾਲ ਛਲਾਵਾ ਹੋ ਗਿਆ ਹੈ, ਉਸ ਤੋਂ ਬਾਅਦ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਉਹ ਆ ਕੇ ਉਹਨੂੰ ਇਨਸਾਫ ਮਿਲਦਾ ਹੈ। ਇਨਸਾਫ ਵੀ ਕੀ ਕਿ ਕਿੰਨੀ ਤਾਂ ਉਹਨਾਂ ਦੀ ਫੀਸ ਲੱਗ ਗਈ ਹੋਏਗੀ ਕੋਰਟ ਕਚਹਿਰੀਆਂ ਦੀ, ਉਸ ਤੋਂ ਇਲਾਵਾ ਜਿਹੜਾ ਉਹਨਾਂ ਦਾ ਵਿਸ਼ਵਾਸ ਟੁੱਟਿਆ, ਇੱਕ ਭਰੋਸਾ ਜਿਹੜਾ ਕਿ ਬੇਸ਼ਕੀਮਤੀ ਹੁੰਦਾ, ਜਿਹਦੀ ਕੋਈ ਵੈਲਿਊ ਨਹੀਂ ਲਗਾਈ ਜਾ ਸਕਦੀ, ਉਸ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਅਸੀਂ ਅੱਜ ਦੋ ਹਜ਼ਾਰ ਪੱਚੀ ਚ ਉਹਨਾਂ ਨੂੰ ਕਿਤੇ ਨਾ ਕਿਤੇ ਇਨਸਾਫ ਮਿਲਦਾ ਹੈ। ਇੱਕ ਲੱਖ ਰੁਪਇਆ ਜਿਹੜਾ ਜੁਰਮਾਨਾ, ਇਹ ਕਹਿਣ ਨੂੰ ਤਾਂ ਇੱਕ ਲੱਖ ਰੁਪਇਆ ਜੁਰਮਾਨਾ, ਪਰ Kalyan Jeweller ਦੇ ਕਹਿ ਸਕਦੇ ਹਾਂ ਕਿ ਮੂੰਹ ਤੇ ਇੱਕ ਬਹੁਤ ਵੱਡੀ ਚਪੇੜ ਹੈ, ਉਹਦੇ ਲਈ ਬਹੁਤ ਵੱਡੀ ਸਿੱਖ ਹੈ। ਸ਼ਾਇਦ Kalyan Jeweller ਤੇ ਹੁਣ ਲੋਕ ਓਨਾ ਵਿਸ਼ਵਾਸ ਨਹੀਂ ਕਰ ਪਾਣਗੇ, ਕਿਉਂਕਿ ਵੱਡੀ ਵੱਡੀ ਚੇਨ, ਵੱਡੇ ਵੱਡੇ ਬ੍ਰਾਂਡ ਸਟ੍ਰੈਟਜੀ ਦੇ ਪਿੱਛੇ ਕਿੱਦਾਂ ਇਹ ਲੋਕ ਜਿਹੜੇ ਹੈਗੇ ਆ, ਆਮ ਕੰਜ਼ਿਊਮਰ ਜਿਹੜਾ ਕਿ ਇਹਨਾਂ ਦੇ ਕੋਲ ਭਰੋਸਾ ਕਰਕੇ ਆਂਦਾ ਹੈ, ਉਹਦੇ ਵਿੱਚ ਉਹਦੀ ਆੜ ਦੇ ਵਿੱਚ ਉਹਨਾਂ ਨਾਲ ਛਲਾਵਾ ਕਰ ਰਹੇ ਹੈ। ਇਹ ਵੀ ਦੱਸਿਆ ਜਾ ਰਿਹਾ ਕਿ ਇਹ ਜਿਹੜਾ ਜਿਹੜਾ ਸੋਨਾ ਖਰੀਦਿਆ ਗਿਆ ਸੀ, ਇਹ ਉਹਨਾਂ ਦੀ ਕੋਈ ਮੰਥਲੀ ਸਕੀਮ ਚਲਾਈ ਜਾਂਦੀ ਹੈ ਇਹੋ ਜਿਹੇ ਬ੍ਰਾਂਡ ਵੱਲੋਂ, ਉਹਦੇ ਵਿੱਚ ਜਿਹੜਾ ਇਹ ਸੋਨਾ ਖਰੀਦਿਆ ਗਿਆ ਸੀਗਾ, ਜਿਸ ਦੇ ਵਿੱਚ ਇੱਦਾਂ ਦੇ ਜਿਹੜੀਆਂ ਚੀਜ਼ਾਂ ਸਾਜ਼ਿਸ਼ਾਂ ਰਚੀਆਂ ਗਈਆਂ। ਹੈਰਾਨੀਜਨਕ ਗੱਲ ਹੈ ਕਿ ਇੰਨੀ ਵੱਡੀਆਂ ਵੱਡੀਆਂ ਸ਼ਾਨਦਾਰ ਦੁਕਾਨਾਂ ਖੋਲ੍ਹਣ ਦੇ ਬਾਵਜੂਦ, ਵੱਡੇ ਸਟੋਰ ਖੋਲ੍ਹਣ ਦੇ ਬਾਵਜੂਦ, ਐਡੇ ਦੇ ਬ੍ਰਾਂਡ ਐਂਬੈਸਡਰ ਰੱਖਣ ਦੇ ਬਾਵਜੂਦ ਇਹਨਾਂ ਦੇ ਲੋਕਾਂ ਵੱਲੋਂ ਇਹੋ ਜਿਹੀਆਂ ਠੱਗੀਆਂ ਇੱਕ ਆਮ ਜਨਤਾ ਨਾਲ, ਜਿਹੜਾ ਉਹ ਕੰਜ਼ਿਊਮਰ ਜਿਹੜਾ ਕਿ ਇਹਨਾਂ ਤੇ ਬਿਨਾਂ ਜਾਣ ਪਛਾਣ ਦੇ ਵੀ ਇਹਨਾਂ ਦੇ ਚਕਾਚੌਂਧ ਦੇ ਵਿੱਚ ਆ ਕੇ ਇਹਨਾਂ ਤੇ ਭਰੋਸਾ ਕਰਕੇ ਆਪਣੀ ਜੀਵਨ ਭਰ ਦੀ ਕਮਾਈ, ਜਿਹੜੀ ਸੇਵਿੰਗਸ ਹੁੰਦੀ ਹੈ, ਇੰਪੋਰਟੈਂਟ ਹੁੰਦੀ ਹੈ, ਜਿਹੜੀ ਬੜੀ ਮੁਸ਼ਕਿਲ ਨਾਲ ਅਸੀਂ ਉਸ ਸੇਵਿੰਗਸ ਨੂੰ ਜੋੜਦੇ ਹਾਂ, ਔਰ ਉਹ ਸੇਵਿੰਗਸ ਤੋਂ ਇਹਨਾਂ ਦੁਕਾਨਾਂ ਤੇ, ਇੱਕ ਲੋਕਲ ਦੁਕਾਨ ਨੂੰ ਛੱਡ ਕੇ, ਲੋਕਲ ਸ਼ਹਿਰਦਾਰ ਜੂਲਰ ਨੂੰ ਛੱਡ ਕੇ ਵੱਡੀ ਦੁਕਾਨ ਤੇ ਜਾ ਕੇ ਖਰੀਦਣ ਦੀ ਕੋਸ਼ਿਸ਼ ਕਰਦੇ ਆ ਕਿ ਇੱਥੇ ਮੈਨੂੰ ਓਰੀਜਨਲ ਚੀਜ਼ ਮਿਲੂਗੀ, ਇੱਥੇ ਮੈਨੂੰ ਕੋਈ ਮੇਰੇ ਨਾਲ ਠੱਗੀ ਠੋਰੀ ਨਹੀਂ ਹੋਊਗੀ, ਜਾਂ ਘਰ ਦੀ ਹੋਰ ਕਈ ਚੀਜ਼ਾਂ ਹੁੰਦੀਆਂ ਕਿ ਇੱਥੇ ਇੱਥੋਂ ਦੀ ਜੁਐਲਰੀ ਖਰੀਦਣ ਤੋਂ ਬਾਅਦ ਮੈਨੂੰ ਕਿਤੇ ਆਸ ਮੇਰੀ ਇਨਫੋਰਮੇਸ਼ਨ ਕਿਸੇ ਨੂੰ ਨਹੀਂ ਪਤਾ ਲੱਗੇਗੀ, ਕਿਉਂਕਿ ਲੋਕਲ ਸ਼ਹਿਰ ਦੇ ਜੂਲਰਾਂ ਤੋਂ ਕਈ ਵਾਰੀ ਕੋਈ ਸਮਾਨ ਖਰੀਦਣ ਤੇ ਉਹ ਚੀਜ਼ਾਂ ਹੋਰ ਘਰ ਦੇ ਜਾਂ ਰਿਸ਼ਤੇਦਾਰਾਂ ਨੂੰ ਪਤਾ ਲੱਗ ਜਾਂਦਾ ਹੈ, ਜਿਸ ਤੋਂ ਸ਼ਾਇਦ ਲੋਕ ਗੁਰੇਜ਼ ਕਰਕੇ ਵੱਡੀਆਂ ਚੇਨਾਂ ਦੇ ਵਿੱਚ, ਵੱਡੇ ਸਟੋਰਸ ਦੇ ਵਿੱਚ ਜਾ ਕੇ ਜੁਐਲਰੀ ਖਰੀਦਦੇ ਕਿ ਇੱਥੇ ਜਾਣ ਪਛਾਣ ਨਹੀਂ ਹੋਏਗੀ। ਪਰ ਇਹੋ ਜਿਹੀ ਜਗ੍ਹਾ ਦੇ ਵਿੱਚ ਲੋਕਾਂ ਨਾਲ ਠੱਗੀ ਹੋਣਾ, ਜਿੱਥੇ ਇੰਨੇ ਲੋਕ EMPLOYEE ਕੰਮ ਕਰਦੇ ਹੈ, ਸੋ ਇਹ ਸਾਰਾ ਜਿਹੜਾ ਮਾਮਲਾ ਹੈ, ਇਹ ਬਹੁਤ ਵੱਡਾ ਇੱਕ ਦੁਖਦਾਈ ਐਪੀਸੋਡ ਹੈ। ਖਬਰ ਤਾਂ ਸ਼ਾਇਦ ਇਹ ਜੁਰਮਾਨੇ ਦੀ ਇੱਕ ਲੱਖ ਰੁਪਏ ਦੀ ਹੈ, ਪਰ ਇਸ ਇੱਕ ਲੱਖ ਦੇ ਜੁਰਮਾਨੇ ਦੇ ਨਾਲ ਅ, Kalyan Jeweller ਦੀ ਜਿਹੜੀ ਇੰਨੇ ਸਾਲਾਂ ਦੀ ਇੱਕ ਇੱਕ ਟਰਸਟ ਸੀਗਾ, ਇੱਕ ਬ੍ਰਾਂਡ ਵੈਲਿਊ ਸੀ, ਉਹ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਘਟੇਗੀ, ਕਿਉਂਕਿ ਅ, ਉਹਦੇ ਤੇ ਬਹੁਤ ਜ਼ਿਆਦਾ ਪ੍ਰਭਾਵ ਪਏਗਾ, ਕਿਉਂਕਿ ਆਮ ਜਨਤਾ ਜਿਹੜੇ, ਆਮ ਗ੍ਰਾਹਕ ਜਿਹੜੇ ਉਹਨਾਂ ਤੇ ਕਿਸੇ ਵਿਸ਼ਵਾਸ ਨਾਲ ਜਾਂਦੇ ਸੀ, ਉਹ ਹੁਣ ਸ਼ਾਇਦ ਦੁਬਾਰਾ ਉਹਨਾਂ ਵਿਸ਼ਵਾਸ ਨਾ ਕਰ ਪਾਉਣ। ਪਰ ਲੁਧਿਆਣੇ ਸ਼ਹਿਰ ਦੇ ਇਸ ਅ, ਜਿਹੜੇ ਕੰਜ਼ਿਊਮਰ ਹੈ ਅਰਸ਼ਦੀਪ ਸਿੰਘ, ਇਸ ਵੱਲੋਂ ਕੰਜ਼ਿਊਮਰ ਕੋਰਟ 'ਚ ਜਾ ਕੇ ਜਿਹੜਾ ਇੱਕ ਇਹ ਅ, ਇੱਕ ਇਹ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦਿੱਤਾ ਹੈ ਔਰ ਇੱਕ ਕਹਾਵਤ ਪੁਰਾਣੀ ਯਾਦ ਕਰਾ ਦਿੱਤੀ ਹੈ ਕਿ ऊंची दुकान फीका पकवान, ਕਿ ਇਹ ਵਾਕਈ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਹੈਗੀਆਂ ਇੱਦਾਂ ਦੇ ਅ, ਚੀਜ਼ਾਂ ਕਰਦੀਆਂ, ਇੱਦਾਂ ਦੇ ਕੈਂਪੇਨ ਕਰਾ ਕੇ, ਇੱਦਾਂ ਦੇ ਬ੍ਰਾਂਡ ਵੈਲਿਊਜ਼ ਬਣਾ ਕੇ ਸਾਨੂੰ ਇਹ ਪ੍ਰਭਾਵਿਤ ਕਰ ਦਿੰਦੇ ਆ। ਵੱਡੇ ਵੱਡੇ ਮਹਾਨਾਇਕਾਂ ਨੂੰ ਅ, ਪੈਸੇ ਦੇ ਕੇ, ਪੈਸੇ ਦਾ ਲਾਲਚ ਦੇ ਕੇ, ਉਹਨਾਂ ਨੂੰ ਉਹਨਾਂ ਦੀ ਫੀਸਾਂ ਦੇ ਕੇ ਆਪਣੇ ਬ੍ਰਾਂਡ ਐਂਬੈਸਡਰ ਚੁਣ ਲੈਂਦੇ ਆ, ਪਰ ਉਸ ਦੀ ਆੜ ਦੇ ਵਿੱਚ ਕਿੱਦਾਂ ਠੱਗੀ ਦਾ ਖੇਲ ਚਲਾਉਂਦੀਆਂ ਹੈ। ਇਹ ਇੱਕ ਇਹਦਾ ਕ੍ਰੈਡਿਟ ਵੀ ਅਰਸ਼ਦੀਪ ਸਿੰਘ ਨੂੰ ਜਾਂਦਾ ਹੈ, ਜਿਹਦੇ ਕਰਕੇ ਅੱਜ ਬਹੁਤ ਸਾਰੇ ਸ਼ਾਇਦ ਹੋਰ ਇਨ ਫਿਊਚਰ ਕੰਜ਼ਿਊਮਰ ਬਚ ਜਾਣਗੇ, ਜਾਂ ਜੇ ਉਹ ਇੱਥੋਂ ਕੋਈ ਸਮਾਨ ਖਰੀਦਦੇ ਵੀ ਹੈ ਤਾਂ ਉਹਦੇ ਬਾਹਰੋਂ ਇੱਕ ਚੈਕਿੰਗ ਜ਼ਰੂਰ ਕਰਾਣਗੇ। ਫਿਲਹਾਲ ਇਹ ਸੀ ਇਸ ਵੇਲੇ ਦੀ ਵੱਡੀ ਰਿਪੋਰਟ। ਫਿਰ ਤੁਹਾਡੇ ਨਾਲ ਜੁੜਾਂਗੇ, ਦੇਖਦੇ ਰਹੋ, ਬਨੇ ਰਹੋ Jan Hetaishi। ਧੰਨਵਾਦ।